ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia TV news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
PrimeAsia TV ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime time. Prime time programme ਵਿੱਚ ਜਿਹੜੀਆਂ ਖਬਰਾਂ ਤੇ ਅੱਜ ਚਰਚਾ ਕਰਨੀ ਹੈ, ਉਹਦੇ ਵਿੱਚ ਜ਼ਿਕਰ ਤਰਨਤਾਰਨ ਜਿਮਨੀ ਚੋਣ ਦਾ ਕਰਾਂਗੇ। ਆਮ ਆਦਮੀ ਪਾਰਟੀ ਨੇ ਉਮੀਦਵਾਰ ਦਾ ਐਲਾਨ ਕੀਤਾ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ ਨੇ ਵੀ। ਅੱਜ ਵਾਰਿਸ Punjab ਦੀ ਜਥੇਬੰਦੀ ਨੇ ਉਮੀਦਵਾਰ ਦਾ ਐਲਾਨ ਕੀਤਾ। ਬੀਬੀ ਪਰਮਜੀਤ ਕੌਰ ਖਾਲੜਾ ਚੋਣ ਮੈਦਾਨ ਦੇ ਵਿੱਚ ਨੇ। ਉਹੀ ਬੀਬੀ ਖਾਲੜਾ ਜਿਹੜੇ ਕੁਝ ਦਿਨ ਪਹਿਲਾਂ ਕਹਿੰਦੇ ਨੇ ਚੋਣ ਲੜਨੀ ਨਹੀਂ, ਹੁਣ ਚੋਣ ਮੈਦਾਨ ਦੇ ਵਿੱਚ ਨੇ। ਕਾਰਨ ਕੀ ਹੈ, ਪਾਰਟੀਆਂ ਕਿੱਥੇ ਕੁ ਖੜੀਆਂ ਨੇ, ਇਸ ਤੇ ਚਰਚਾ ਕਰਾਂਗੇ। ਚਰਚਾ ਆਨਲਾਈਨ ਗੇਮਿੰਗ ਦੀ ਵੀ ਕਰਨੀ ਹੈ। ਭਾਰਤ ਸਰਕਾਰ ਇੱਕ ਬਿੱਲ ਲੈ ਕੇ ਆਈ ਹੈ। ਆਨਲਾਈਨ ਗੇਮ ਬਹੁਤ ਸਾਰੇ ਲੋਕ ਖੇਡਦੇ ਆ, ਕਰੋੜਾਂ ਦੀ ਗਿਣਤੀ ਹੈ। 20,000 ਕਰੋੜ ਰੁਪਈਆ ਹਰ ਸਾਲ ਫੂਕ ਦਿੰਦੇ ਨੇ, ਹਰ ਸਾਲ ਪੈਸੇ ਬਰਬਾਦ ਜਾਂਦੇ ਆ। ਕੇਂਦਰ ਸਰਕਾਰ ਸਖਤ ਹੈ, ਸ਼ਿਕਾਇਤਾਂ ਬਹੁਤ ਮਿਲੀਆਂ, ਪਰ ਕੀ ਜਿਹੜੇ ਖਿਡਾਰੀ ਚਾਹੇ ਕ੍ਰਿਕਟ ਨਾਲ ਸੰਬੰਧਿਤ ਹੈ ਚਾਹੇ ਹੋਰ ਗੇਮਾਂ ਨਾਲ ਇਹਦੀ ਮਸ਼ਹੂਰੀ ਕਰਦੇ ਆ, ਬਹੁਤ ਸਾਰੇ ਅਦਾਕਾਰ ਜਿਹੜੇ ਕਹਿੰਦੇ ਰਿਸਕ ਤਾਂ ਲੈਣਾ ਹੀ ਪੈਣਾ, ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਵੇਗੀ? ਇੱਕ ਸਵਾਲ ਉੱਠਦਾ ਪਿਆ। ਪਰ ਬਹੁਤ ਸਾਰੇ ਲੋਕ ਜਿਨ੍ਹਾਂ ਦਾ ਕਰੋੜਾਂ ਰੁਪਇਆ ਖਰਾਬ ਹੁੰਦਾ, ਉਹਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ ਹੈ। ਚਰਚਾ ਇਸ ਤੇ ਕਰਨੀ ਹੈ। ਚਰਚਾ ਇੱਕ ਪਿੰਡ ਦੇ ਸਰਪੰਚ ਦੀ ਵੀ ਕਰਨੀ ਹੈ, ਜਿਨ੍ਹਾਂ ਨੇ ਵਿਦੇਸ਼ ਵਿੱਚ ਰਹਿ ਕੇ ਪਹਿਲਾਂ ਕਾਗਜ਼ ਭਰ ਦਿੱਤੇ ਤੇ ਅੱਜ ਉਹਨਾਂ ਦੀ ਜਿਹੜੀ ਚੁਣੀ ਹੋਈ ਸਰਪੰਚੀ ਸੀ ਉਹਨੂੰ ਰੱਦ ਕਰ ਦਿੱਤਾ। ਮਾਮਲਾ ਅੱਗੇ ਤੱਕ ਵਧਿਆ, ਸ਼ਿਕਾਇਤ ਕੀਤੀ ਗਈ। ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ, ਪਰ ਸ਼ੁਰੂਆਤ ਤਰਨਤਾਰਨ ਜਿਮਨੀ ਚੋਣ ਤੋਂ ਕਰਦੇ ਹਾਂ। ਤਰਨਤਾਰਨ ਜਿਮਨੀ ਚੋਣ ਤੇ ਹੁਣ ਸਭ ਦੀਆਂ ਨਜ਼ਰਾਂ ਟਿਕ ਜਾਣੀਆਂ, ਕਿਉਂਕਿ ਇਸ ਤੋਂ ਬਾਅਦ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੀ ਇਹ ਜਿੱਤੀ ਹੋਈ ਸੀਟ ਸੀ, ਪਰ ਇੱਥੇ ਉਹਨਾਂ ਦੇ ਚੁਣੇ ਹੋਏ ਵਿਧਾਇਕ ਇਸ ਦੁਨੀਆ ਤੇ ਰਹੇ ਨਹੀਂ, ਜਿਸ ਤੋਂ ਬਾਅਦ ਸੀਟ ਖਾਲੀ ਹੋ ਗਈ। ਹੁਣ ਸਾਰੀਆਂ ਸਿਆਸੀ ਪਾਰਟੀਆਂ ਜ਼ੋਰ ਲਗਾ ਰਹੀਆਂ ਨੇ, ਚਾਹੇ ਅਕਾਲੀ ਦਲ ਹੈ ਜਿਨ੍ਹਾਂ ਨੇ ਬੀਬੀ ਸੁਖਜਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹੁਣ ਬੀਬੀ ਸੁਖਵਿੰਦਰ ਕੌਰ ਰੰਧਾਵਾ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ, ਉਹਨਾਂ ਨੇ ਆਪਣੀ ਜਿੱਤ ਦੇ ਦਾਅਵੇ ਠੋਕਣੇ ਸ਼ੁਰੂ ਕੀਤੇ ਹੈ। ਉਧਰਲੇ ਪਾਸੇ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਹਰਮੀਤ ਸਿੰਘ ਸੰਧੂ ਸਾਡੇ ਵੱਲੋਂ ਉਮੀਦਵਾਰ ਹੋਣਗੇ, ਚਲੋ ਉਹ ਵੀ ਜਿੱਤ ਦੇ ਦਾਅਵੇ ਠੋਕਣ ਲੱਗ ਪਏ ਆ। ਉਧਰਲੇ ਪਾਸੇ ਭਾਰਤੀ ਜਨਤਾ ਪਾਰਟੀ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਨੂੰ ਚੋਣ ਮੈਦਾਨ ਦੇ ਵਿੱਚ ਲਿਆਂਦਾ ਤੇ ਅੱਜ ਇਸੇ ਸੀਟ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਪਰਿਵਾਰਕ ਮੈਂਬਰਾਂ ਨੇ ਜਿਹੜੀ ਜਥੇਬੰਦੀ ਬਣਾਈ ਹੈ ਵਾਰਿਸ Punjab ਦੀ, ਬੀਬੀ ਪਰਮਜੀਤ ਕੌਰ ਖਾਲੜਾ ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਬੀਬੀ ਖਾਲੜਾ ਉਹੀ ਜਿਨ੍ਹਾਂ ਨੇ 2019 ਦੇ ਵਿੱਚ ਲੋਕ ਸਭਾ ਦੀ ਚੋਣ ਲੜੀ ਸੀ, ਪਰ ਤੀਸਰੇ ਨੰਬਰ ਤੇ ਰਹੇ। ਬੀਬੀ ਪਰਮਜੀਤ ਕੌਰ ਖਾਲੜਾ ਨੇ ਕੁਝ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਮੈਂ ਚੋਣ ਨਹੀਂ ਲੜਨੀ, ਪਰ ਅਚਾਨਕ ਇਹ ਜਿਹੜਾ ਕੂਹਣੀ ਮੋੜ ਕੱਟਿਆ ਗਿਆ, ਇਹਦੇ ਪਿਛਲਾ ਕਾਰਨ ਕੀ ਹੈ? ਅਸੀਂ ਕਈ ਵਾਰ ਜ਼ਿਕਰ ਕੀਤਾ ਪ੍ਰੋਗਰਾਮਾਂ ਵਿੱਚ ਕਿ ਸਿਆਸਤ ਵਿੱਚ ਤਿਲਕਣਬਾਜ਼ੀ ਬਹੁਤ ਹੈ। ਕਿਹੜਾ ਬੰਦਾ ਕਿਹੜੀ ਪਾਰਟੀ ਵੱਲ ਚੱਲ ਜਾਣਾ, ਕਿਹੜੇ ਬੰਦੇ ਨੇ ਚੋਣ ਲੜਨ ਦਾ ਐਲਾਨ ਕਰ ਦੇਣਾ, ਕਿਹੜੇ ਬੰਦੇ ਨੇ ਪਾਰਟੀ ਛੱਡ ਦੇਣੀ ਹੈ, ਕਿਹੜੇ ਲੀਡਰ ਨੇ ਕਿਹੜੇ ਲੀਡਰ ਤੇ ਦੋਸ਼ ਲਗਾਣੇ, ਕੁਛ ਪਤਾ ਨਹੀਂ। ਬੀਬੀ ਪਰਮਜੀਤ ਕੌਰ ਖਾਲੜਾ ਨੇ ਵੀ ਇੱਕ ਹਫ਼ਤਾ ਪਹਿਲਾਂ ਜਿਹੜੀ ਗੱਲ ਕਹੀ ਸੀ ਕਿ ਮੈਂ ਚੋਣ ਲੜਨੀ ਹੀ ਨਹੀਂ ਆਉਣ ਵਾਲੇ ਸਮੇਂ 'ਚ, ਅੱਜ ਅਚਾਨਕ ਉਹ ਚੋਣ ਮੈਦਾਨ ਦੇ ਵਿੱਚ ਨੇ। ਆਉਂਦੇ ਦਿਨਾਂ ਨੂੰ ਨਾਮ ਵਾਪਸ ਲੈਂਦੇ ਆ ਕਿ ਨਹੀਂ, ਕੁਛ ਨਹੀਂ ਪਤਾ, ਕੁਛ ਵੀ ਹੋ ਸਕਦਾ, ਸਿਆਸਤ ਹੈ। ਅਸੀਂ ਇਦਾਂ ਦੇ ਦਿਨ ਵੀ ਦੇਖਿਆ ਕਿ ਜਲੰਧਰ 'ਚ ਜਿੱਥੇ ਜਿਮਨੀ ਚੋਣ ਹੋਣੀ ਸੀ, ਇੱਕ ਦਿਨ ਦੇ ਵਿੱਚ ਹੀ ਉਮੀਦਵਾਰ ਨੇ ਚਾਰ ਪਾਰਟੀਆਂ ਬਦਲ ਲਈਆਂ ਸੀਗੀਆਂ, ਰੌਲਾ ਉਸ ਵੇਲੇ ਵੀ ਪਿਆ। ਇਹ ਸਾਰਾ ਕੁਝ ਚੱਲਦਾ ਰਹਿੰਦਾ। ਹੁਣ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਤੇ ਨਾਲ ਵਾਰਿਸ Punjab ਦੀ ਜਥੇਬੰਦੀ, ਇਹਨਾਂ ਨੇ ਉਮੀਦਵਾਰ ਦਾ ਐਲਾਨ ਕਰ ਦਿੱਤਾ। ਕਾਂਗਰਸ ਪਾਰਟੀ ਅਜੇ ਪਿੱਛੇ ਚੱਲ ਰਹੀ ਹੈ, ਉਹਨਾਂ ਨੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ। ਪਹਿਲਾਂ ਵੀ ਕਈ ਵਾਰ ਫਾਡੀ ਰਹੀ ਹੈ ਕਿਉਂਕਿ ਪਾਰਟੀ ਵਿੱਚ ਕਲੇਸ਼ ਬਹੁਤ ਵਧਿਆ। ਉਧਰਲੇ ਪਾਸੇ ਦੇਖਿਆ ਜਾਵੇ ਮੁੱਖ ਮੁਕਾਬਲਾ ਹੁਣ ਕਿਹੜੀ ਪਾਰਟੀ ਵਿੱਚ ਹੋਵੇਗਾ, ਇਹ ਕਹਿਣਾ ਬਹੁਤ ਔਖਾ, ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਪੂਰਾ ਜ਼ੋਰ ਲਗਾਇਆ ਤੇ ਲਾਉਣਾ ਵੀ, ਕਿਉਂਕਿ ਸੀਟ ਉਹਨਾਂ ਦੇ ਕੋਲ ਸੀ। ਅਕਾਲੀ ਦਲ ਇਸ ਸੀਟ ਨੂੰ ਜਿੱਤਣ ਲਈ ਕੋਸ਼ਿਸ਼ ਕਰੇਗਾ ਕਿਉਂਕਿ ਪੰਥਕ ਇਲਾਕਾ ਹੋਣ ਦੇ ਕਰਕੇ, ਪੰਥਕ ਸੀਟ ਵੋਟ ਹੋਣ ਦੇ ਕਰਕੇ ਬਹੁਤ ਸਾਰੇ ਲੋਕ ਨਾਲ ਤੁਰਦੇ ਨਜ਼ਰ ਆਉਂਦੇ ਸੀ। ਅਕਾਲੀ ਦਲ ਦਾ ਕਦੀ ਗੜ੍ਹ ਮੰਨਿਆ ਜਾਂਦਾ ਸੀ, ਪਰ ਮੌਜੂਦਾ ਸਮੇਂ 'ਚ ਹਾਲਾਤ ਅਕਾਲੀ ਦਲ ਨੇ ਇਸ ਤਰ੍ਹਾਂ ਦੇ ਆਪਣੇ ਆਪ ਹੀ ਬਣਾ ਲਏ ਹੈ ਜਿਹਦੇ ਕਰਕੇ ਲੋਕ ਉਹਨਾਂ ਨਾਲ ਬਹੁਤੇ ਚੱਲਣ ਨੂੰ ਤਿਆਰ ਨਹੀਂ। ਪਰ ਕਹਿਣ ਵਾਲੇ ਇਹ ਵੀ ਕਹਿੰਦੇ ਆ ਕਿ ਮੋੜਾ ਤਾਂ ਪਿਆ, ਪਿੰਡਾਂ ਦੇ ਵਿੱਚ ਸੱਥਾਂ ਹੁੰਦੀਆਂ ਨੇ, ਲੀਡਰ ਇਕੱਠੇ ਹੋਣ ਲੱਗੇ ਆ ਤੇ ਲੋਕ ਵੀ ਇਕੱਠੇ ਹੋਣ ਲੱਗੇ ਨਾਲ, ਚਲੋ ਚੰਗੀ ਗੱਲ ਹੈ। ਪਰ ਜੇਕਰ ਇਕੱਠੇ ਹੋਣਗੇ, ਬੇਅਦਬੀ ਦਾ ਮੁੱਦਾ ਇੱਕ ਵਾਰ ਫਿਰ ਤੋਂ ਉੱਠ ਸਕਦਾ। ਸੋ ਦੇਖਦੇ ਹਾਂ ਕਹਾਣੀ ਕਿੱਧਰ ਨੂੰ ਜਾ ਕੇ ਰੁਕਦੀ ਹੈ। ਪਰ ਉਧਰਲੇ ਪਾਸੇ ਦੇਖਿਆ ਜਾਵੇ ਤਾਂ ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਜਿਹੜਾ ਨਵਾਂ ਚੁੱਲ੍ਹਾ ਬਣਾਇਆ ਗਿਆ, ਬਾਦਲ ਸਾਹਿਬ ਇਹ ਗੱਲ ਕਹਿੰਦੇ ਆ, ਇਹ ਚੱਲਣਾ ਨਹੀਂ ਕਹਿੰਦੇ, ਇਸ ਚੁੱਲ੍ਹੇ ਦੀ ਗੈਸ ਕੇਂਦਰ ਤੋਂ ਆ ਰਹੀ ਹੈ। ਪਰ ਸਵਾਲ ਇੱਕ ਇੱਥੇ ਹੋਰ ਉੱਠਦਾ ਪਿਆ, ਇੱਕ ਦੂਸਰੇ ਉੱਪਰ ਦੋਸ਼ ਲਗਾਉਣ ਦਾ ਸਿਲਸਿਲਾ ਪਹਿਲੀ ਵਾਰ ਥੋੜ੍ਹੀ ਚੱਲਿਆ, ਪਹਿਲਾਂ ਵੀ ਤਾਂ ਚੱਲਦਾ ਸੀ। ਏਜੰਸੀਆਂ ਦੇ ਬੰਦੇ ਨੇ, ਇਹ ਤਾਂ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਜਦੋਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਬਣਿਆ, ਦੋਸ਼ ਉਦੋਂ ਵੀ ਇਹ ਲੱਗੇ। ਜਦੋਂ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਿਆ, ਦੋਸ਼ ਉਸ ਵੇਲੇ ਵੀ ਇਸ ਤਰ੍ਹਾਂ ਦੇ ਲੱਗੇ ਕਿ ਭਾਈ ਇਹ ਤਾਂ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਆ, ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਚੱਲਦੇ ਆ। ਹੁਣ ਚਾਹੇ ਬੀਬੀ ਜਗੀਰ ਕੌਰ ਹੈ, ਚਾਹੇ ਗਿਆਨੀ ਹਰਪ੍ਰੀਤ ਸਿੰਘ ਹੈ, ਚਾਹੇ ਵਡਾਲਾ ਸਾਹਿਬ ਨੇ, ਚਾਹੇ ਮਨਪ੍ਰੀਤ ਸਿੰਘ ਇਆਲੀ ਸਾਹਿਬ ਹੈ, ਹੋਰ ਵੀ ਕਈ ਲੀਡਰ, ਇਹਨਾਂ ਤੇ ਵੀ ਦੋਸ਼ ਲੱਗਦੇ ਆ ਕਿ ਇਹ ਤਾਂ ਭਾਈ ਦਿੱਲੀ ਦੇ ਇਸ਼ਾਰਿਆਂ ਤੇ ਚੱਲਦੇ ਆ।
ਕੌਣ ਕਿਹਦੇ ਇਸ਼ਾਰਿਆਂ ਤੇ ਚੱਲਦਾ, ਇਹ ਸਭ ਨੂੰ ਪਤਾ ਹੈ। ਪਰ ਸਵਾਲ ਇੱਥੇ ਉੱਠਦਾ ਪਿਆ, ਇੱਕ ਦੂਸਰੇ ਉੱਪਰ ਦੋਸ਼ ਲਗਾਉਣ ਦਾ ਸਿਲਸਿਲਾ ਜਿਹੜਾ ਲੰਬੇ ਸਮੇਂ ਤੋਂ ਚੱਲਦਾ, ਉਹ ਅਜੇ ਤੱਕ ਵੀ ਚੱਲਦਾ ਪਿਆ। ਰਹੀ ਗੱਲ ਵੱਖਰੀ ਚੁੱਲ੍ਹੇ ਦੀ, ਠੀਕ ਹੈ, ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਤੇ ਉਧਰ ਨਵਾਂ ਦਲ ਜਿਹੜਾ ਬਣ ਗਿਆ, ਜਿਹਨੂੰ ਨਾਂ ਅਜੇ ਤੱਕ ਨਹੀਂ ਦਿੱਤਾ, ਪਰ ਪ੍ਰਧਾਨਗੀ ਗਿਆਨੀ ਹਰਪ੍ਰੀਤ ਸਿੰਘ ਕਰ ਰਹੇ ਨੇ, ਇੱਕ ਮਹੀਨੇ ਤੱਕ ਪਾਰਟੀ ਨੂੰ ਉਹਨਾਂ ਨੂੰ ਨਾਮ ਦੇ ਦੇਣਾ। ਸੋ ਦੇਖਦੇ ਹਾਂ ਇਹ ਕਹਾਣੀ ਕਿੱਧਰ ਨੂੰ ਜਾਂਦੀ ਹੈ। ਪਰ ਇੰਨਾ ਜ਼ਰੂਰ ਹੈ, ਇਹ ਪਤਾ ਲੱਗ ਗਿਆ ਕਿ ਤਰਨ ਤਾਰਨ ਦੇ ਵਿੱਚ ਜਿਹੜਾ ਮੁਕਾਬਲਾ ਹੈ, ਇਹ ਹੁਣ ਦੋ ਜਣਿਆਂ ਵਿਚਕਾਰ ਨਹੀਂ ਹੋਣਾ, ਤਿਰਕੋਣਾ ਹੋਵੇਗਾ, ਚੌਕੋਣਾ ਹੋਵੇਗਾ, ਇਹ ਦੇਖਣ ਵਾਲੀ ਗੱਲ ਹੈ। ਪਰ ਇੰਨਾ ਜ਼ਰੂਰ ਹੈ, ਟੱਕਰ ਇਸ ਵਾਰ ਜ਼ਿਮਨੀ ਚੋਣ ਤੇ ਫਸਵੀਂ ਹੋ ਸਕਦੀ ਹੈ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਆਨਲਾਈਨ ਗੇਮਿੰਗ ਦੀ। ਭਾਰਤ ਵਿੱਚ ਲੱਖਾਂ ਦੀ ਗਿਣਤੀ 'ਚ ਲੋਕ ਹੈ, ਲੱਖਾਂ ਕਾਹਦੇ, ਕਰੋੜਾਂ ਦੀ ਗਿਣਤੀ 'ਚ ਲੋਕ ਹੈ ਜਿਹੜੇ ਆਨਲਾਈਨ ਗੇਮ ਖੇਡਦੇ ਆ। 60 ਕਰੋੜ ਲੋਕ ਆਨਲਾਈਨ ਗੇਮ ਖੇਡਦੇ, 60 ਕਰੋੜ, ਤੇ ਹਰ ਸਾਲ 20,000 ਕਰੋੜ ਰੁਪਈਆ ਫੂਕ ਦਿੱਤਾ ਜਾਂਦਾ। ਲੋਕਾਂ ਦੀ ਜੇਬਾਂ ਵਿੱਚੋਂ ਪੈਸੇ ਜਾਂਦੇ ਆ। ਮੈਂ ਬਹੁਤ ਸਾਰੇ ਲੋਕਾਂ ਨੂੰ ਜਾਣਦਾ ਜਿਹੜੇ ਸਵੇਰੇ ਉੱਠ ਕੇ ਦੇਖਦੇ ਆ ਮੈਚ ਕਿਹੜੀ ਟੀਮ ਦਾ ਲੱਗਾ, ਬਾਅਦ ਦੇ ਵਿੱਚ ਆਪਣੀਆਂ ਟੀਮਾਂ ਬਣਾਉਣੀਆਂ ਸ਼ੁਰੂ ਕਰ ਦਿੰਦੇ ਉਸ ਐਪ ਦੇ ਉੱਪਰ, ਤੇ ਹਰ 5-5 7-7 ਮਿੰਟ ਬਾਅਦ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਕੀੜਾ ਵੜਿਆ, ਉਹ ਮਾੜਾ ਜਿਹਾ ਛੇੜ ਦਿੰਦਾ ਅੰਦਰੋਂ, ਤੇ ਦੇਖਦੇ ਰਹਿੰਦੇ ਕਿੱਥੇ ਕੰਮ ਪਹੁੰਚ ਗਿਆ, ਸਕੋਰ ਕਿੰਨੇ ਕੁ ਹੋ ਗਏ ਆ, ਕਿੰਨੇ ਕੁ ਪੈਸੇ ਖਾਤੇ 'ਚ ਆਉਣਗੇ। ਇਹ ਲੋਕਾਂ ਨੂੰ ਲੁੱਟਣ ਦਾ ਕੰਮ ਬਹੁਤ ਹਲਕਾ ਜਿਹਾ, 25 ਰੁਪਏ 'ਚ ਐਂਟਰੀ, 10 ਰੁਪਏ ਦੇ ਵਿੱਚ ਐਂਟਰੀ, 10 ਰੁਪਏ 'ਚ ਟੀਮ ਬਣਾਓ, 25 ਰੁਪਏ 'ਚ ਟੀਮ ਬਣਾਓ, 50 ਰੁਪਏ 'ਚ ਟੀਮ ਬਣਾਓ। ਹੁਣ ਇੱਕ ਬੰਦਾ ਸੋਚਦਾ ਯਾਰ 25 ਰੁਪਏ ਕੀ ਹੈ, ਦਿਨ 'ਚ ਦੋ ਵਾਰੀ ਲਾ ਲਏ 50 ਰੁਪਏ ਕੀ ਹੈ। ਪਰ ਇਹ ਥੋੜ੍ਹੀ ਦੇਖਦੇ ਪਏ ਆ ਕਿ 60 ਕਰੋੜ ਬੰਦਾ, ਭਾਰਤ ਵਿੱਚ 60 ਕਰੋੜ ਬੰਦਾ ਜੇਕਰ 50-50 ਰੁਪਏ ਵੀ ਖਰਚਦਾ ਹੋਣਾ ਤੇ ਕਰੋੜਾਂ ਰੁਪਏ ਬਣ ਜਾਂਦੇ ਆ। ਹੁਣ 20,000 ਕਰੋੜ ਰੁਪਏ ਦੀ ਆਨਲਾਈਨ ਗੇਮ ਜਿਹੜੇ ਲੋਕ ਖੇਡਦੇ ਆ, ਆਉਣ ਵਾਲੇ ਸਮੇਂ 'ਚ ਇਹ ਇੰਡਸਟਰੀ ਬਹੁਤ ਵੱਧ ਜਾਣੀ ਹੈ। 2029 ਤੱਕ ਜਾਂਦੇ ਜਾਂਦੇ 80,000 ਕਰੋੜ ਰੁਪਏ ਦਾ ਇਹ ਕਾਰੋਬਾਰ ਹੋ ਜਾਣਾ। ਤੇ ਹੁਣ ਹਰ ਸਾਲ 1120 ਕਰੋੜ ਲੋਕ ਵੱਖ-ਵੱਖ ਗੇਮਾਂ ਜਿਹੜੀਆਂ ਨੇ ਉਹ ਡਾਊਨਲੋਡ ਕਰਦੇ ਆ। ਦੂਸਰੀ ਇਸ ਤੋਂ ਅਹਿਮ ਗੱਲ ਜਿਹੜੀ ਹੈ, ਬਹੁਤ ਸਾਰੇ ਫਿਲਮੀ ਅਦਾਕਾਰ, ਬਹੁਤ ਸਾਰੇ ਖਿਡਾਰੀ, ਕ੍ਰਿਕਟਰ ਵੀ ਉਹਦੇ ਵਿੱਚ ਸ਼ਾਮਲ ਹੈ, ਕਈ ਦੇਸ਼ਾਂ ਦੇ ਕ੍ਰਿਕਟਰ ਨੇ, ਭਾਰਤ ਦੀ ਟੀਮ ਦੇ ਖਿਡਾਰੀ ਵੀ ਹੈ, ਜਿਹੜੇ ਉਹ ਦੱਸਦੇ ਆ ਕਿ ਤੁਸੀਂ ਆਹ ਗੇਮ ਦੇ ਵਿੱਚ ਰਿਸਕ ਤਾਂ ਹੈ ਪਰ ਤੁਸੀਂ ਖੇਲ ਸਕਦੇ ਆ। ਦੇਖੋ, ਅਖੀਰ ਦੇ ਵਿੱਚ ਬਹੁਤ ਤੇਜ਼ ਤੇਜ਼ ਇੱਕ ਮੈਸੇਜ ਦਿੱਤਾ ਹੈ ਕਿ ਇਹਦੇ ਵਿੱਚ ਰਿਸਕ ਹੈ, ਤੁਹਾਡਾ ਆਪਣਾ ਰਿਸਕ ਤਾਂ ਹੈ ਹੀ ਹੈ, ਸਭ ਨੂੰ ਪਤਾ ਹੈ। ਪਰ ਜਿਹੜਾ ਬੰਦਾ, ਜਿਹੜੇ ਦਿਮਾਗ ਲੜਾਉਣ ਵਾਲੇ ਕਰੋੜਾਂ ਰੁਪਈਆ ਲੈ ਕੇ ਡਕਾਰ ਕੇ ਚਲੇ ਜਾਂਦੇ ਨੇ, ਉਹ ਤਾਂ ਆਪਣੀ ਕਮਾਈ ਕਰ ਗਏ ਆ। ਇੱਕ ਸਮਾਂ ਸੀ ਜਦੋਂ ਇਹ ਨਵੀਆਂ ਕੰਪਨੀਆਂ ਉੱਠੀਆਂ ਤੇ ਪਹਿਲੇ ਸਾਲ ਦੇ ਵਿੱਚ ਇਹਨਾਂ ਨੇ 6-600 ਕਰੋੜ ਰੁਪਈਆ ਟਰਨਓਵਰ ਹੋ ਗਈ ਇਹਨਾਂ ਦੀ। ਤੇ ਹੁਣ ਜਾਂਦੇ ਜਾਂਦੇ ਜੇਕਰ 20,000 ਕਰੋੜ ਰੁਪਇਆ ਤੇ ਖੜ ਗਏ ਹੈ, 80,000 ਕਰੋੜ ਰੁਪਈਆ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੈ। ਅੰਦਾਜ਼ਾ ਲਗਾਇਆ ਜਾ ਸਕਦਾ ਕਿੰਨੇ ਪੈਸੇ ਇਹ ਲੋਕਾਂ ਦੀ ਜੇਬ 'ਚੋਂ ਜਾਂਦੇ ਆ। ਭਾਰਤ ਸਰਕਾਰ ਕਹਿੰਦੀ ਹੈ ਕਿ ਅਸੀਂ ਇਹ ਸਾਰਾ ਕੁਝ ਹੋਣ ਨਹੀਂ ਦੇਣਾ, ਕਿਉਂਕਿ ਕੁਝ ਸਮਾਂ ਪਹਿਲਾਂ ਚਰਚਾ ਚੱਲੀ ਸੀ ਇਹਨੂੰ ਜੂਏ ਵਿੱਚ ਪਾਇਆ ਜਾਵੇ, ਪਰ ਬਾਅਦ 'ਚ ਕਿਹਾ ਗਿਆ ਨਹੀਂ ਜੀ, ਇਹ ਸਕਿੱਲ ਹੈ, ਗੇਮ ਆਫ ਸਕਿੱਲ ਕਹਿ ਦਿੱਤਾ ਗਿਆ। ਹੁਣ ਗੇਮ ਆਫ ਸਕਿੱਲ ਹੈ, ਕਦੀ ਕਹਿ ਜਾਂਦੇ ਕਿਸਮਤ ਹੈ, ਇਹ ਦੋਹੇ ਚੀਜ਼ਾਂ 'ਚ ਕਨਫਿਊਜ਼ ਕੀਤਾ ਜਾਂਦਾ ਸੀ। ਸਰਕਾਰ ਨੇ ਹੁਣ ਦੋਹੇ ਚੀਜ਼ਾਂ ਇੱਕ ਦਾਇਰੇ 'ਚ ਕਰ ਦਿੱਤੀਆਂ ਕਿ ਨਹੀਂ, ਇਹ ਗਲਤ ਹੈ। ਦੇਖੋ, ਕੁਝ ਗੇਮਾਂ ਉਹ ਨੇ ਜਿਹਦੇ ਵਿੱਚ ਤੁਹਾਡਾ ਜ਼ੋਰ ਲੱਗਦਾ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਜ਼ੋਰ ਦਿਮਾਗੀ ਜ਼ੋਰ ਲੱਗਦਾ, ਤੇ ਕੁਝ ਗੇਮਾਂ ਉਹ ਹੈ ਜਿਹਦੇ ਵਿੱਚ ਪੈਸਾ ਨਹੀਂ ਲੱਗਦਾ, ਪਰ ਫਿਰ ਵੀ ਦਿਮਾਗੀ ਤੁਹਾਡਾ ਜ਼ੋਰ ਤਾਂ ਉਹਦੇ ਵਿੱਚ ਵੀ ਲੱਗਦਾ ਪਿਆ। ਸਰਕਾਰ ਨੇ ਹੁਣ ਕੈਟਾਗਰੀ ਬਣਾਤੀ ਹੈ, ਫੈਂਟੇਸੀ ਐਪ ਨੇ ਜਿਹੜੀਆਂ ਜਿਹੜੀਆਂ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਨੇ, ਜਿਹਦੀ ਐਡਵਰਟਾਈਜ਼ਮੈਂਟ ਬਹੁਤ ਜ਼ਿਆਦਾ ਹੁੰਦੀ ਹੈ ਕਿ ਭਾਈ ਇਹਦੇ ਵਿੱਚ ਪੈਸੇ ਲਾਓ, ਇਹਦੇ ਵਿੱਚ ਪੈਸੇ ਲਾਓ। ਕੋਈ ਲੁੱਡੋ ਗੇਮ ਹੈ, ਕੋਈ ਰੰਮੀ ਗੇਮ ਹੈ, ਕੋਈ ਡ੍ਰੀਮ 11 ਹੈ, ਵੱਖ-ਵੱਖ ਤਰ੍ਹਾਂ ਦੀਆਂ ਗੇਮ ਨੇ। ਸਰਕਾਰ ਨੇ ਹੁਣ ਕਹਿ ਦਿੱਤਾ ਕਿ ਅਸੀਂ ਇਹ 'ਤੇ ਪਾਬੰਦੀ ਲਗਾਵਾਂਗੇ। ਵੈਸੇ GTA, Call of Duty, BGI, Free Fire ਇਹ ਗੇਮਾਂ ਨੇ ਜਿਨ੍ਹਾਂ ਨੂੰ ਦੱਸਿਆ ਜਾਂਦਾ ਕਿ ਇਹ ਗੇਮਸ ਆ, ਪਰ ਇਹਨਾਂ ਤੋਂ ਇਲਾਵਾ ਕੁਝ ਰੀਅਲ ਮਨੀ ਗੇਮ ਵੀ ਹੈ ਜਿਨ੍ਹਾਂ ਨੂੰ ਗੇਮ ਆਫ ਚਾਂਸ ਵੀ ਕਿਹਾ ਜਾਂਦਾ ਹੈ। ਪੋਕਰ ਹੈ, ਰੰਮੀ ਹੈ, ਫੈਂਟੈਂਸੀ ਹੈ, ਲੁੱਡੋ ਆ, ਹੋਰ ਵੀ ਕਈ ਗੇਮਾਂ। ਹੁਣ ਜਦੋਂ ਕਿਸਮਤ ਦੀ ਗੱਲ ਆਉਂਦੀ ਹੈ, ਨਾਲ ਜੂਏ ਦੀ ਗੱਲ ਜੁੜ ਜਾਂਦੀ ਹੈ। ਕਹਿ ਤਾਂ ਜਾਂਦਾ ਕਿ ਇਹ ਤਾਂ ਸਾਡੇ ਸਕਿੱਲ ਆ ਜੀ ਜਿਹੜੇ ਲੋਕਾਂ ਤੱਕ ਪਹੁੰਚਦੇ ਆ। ਪੈਸੇ ਖਰਚ ਕੇ ਲੋਕ ਸਕਿੱਲ ਕਿਹੜੇ ਜਿਹੜੇ ਲੈਂਦੇ ਆ? ਇਹ ਤਾਂ ਉਹਨਾਂ ਕੰਪਨੀਆਂ ਦੇ, ਉਹਨਾਂ ਕਾਰੋਬਾਰੀਆਂ ਦੀ ਜੇਬ ਦੇ ਵਿੱਚ ਪੈਸਾ ਜਾਂਦਾ ਜਿਨ੍ਹਾਂ ਨੇ ਦਿਮਾਗ ਲੜਾ ਕੇ ਇਸ ਗੇਮ ਨੂੰ ਬਣਾਇਆ। ਤੇ ਕਮਾਲ ਦੀ ਗੱਲ ਇਹ ਹੈ, ਭਾਰਤ ਵਿੱਚ ਮੌਜੂਦਾ ਸਮੇਂ 'ਚ ਕਈ ਅਜਿਹੇ ਅਦਾਕਾਰ ਨੇ ਜਿਨ੍ਹਾਂ ਤੋਂ ਈਡੀ ਪੁੱਛਗਿੱਛ ਕਰ ਰਹੀ ਹੈ। ਇੱਕ ਮਹਾਦੇਵ ਐਪ ਆਈ ਸੀ ਪਿਛਲੇ ਦਿਨੀ, ਉਹਦੇ ਵਿੱਚ ਵੀ ਬਹੁਤ ਸਾਰੀਆਂ ਫਿਲਮੀ ਹਸਤੀਆਂ, ਉਹਨਾਂ ਨੂੰ ਕਦੀ ਵਿਸ਼ਵ ਦੇ ਕਈ ਦੇਸ਼ਾਂ ਦੇ ਵਿੱਚ ਘੁਮਾਉਣ ਲਿਜਾਇਆ ਗਿਆ, ਉੱਥੇ ਜਾ ਕੇ ਐਡਵਰਟਾਈਜ਼ਮੈਂਟ ਕਰਵਾਈ ਗਈ, ਤੇ ਹੁਣ ਜਿਨ੍ਹਾਂ ਨੇ ਐਡ ਕੀਤੀ ਹੈ ਉਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ ਕਿ ਇਹਨਾਂ ਦਿਨਾਂ ਦੇ ਦੌਰਾਨ ਜਿਹੜੇ ਖਿਡਾਰੀ ਨੇ, ਜਿਹੜੇ ਅਦਾਕਾਰ ਨੇ, ਜਿਹੜੇ ਕਲਾਕਾਰ ਨੇ, ਜਿਨ੍ਹਾਂ ਦੇ ਕੋਲੋਂ ਐਡ ਕਰਾਈ ਗਈ ਹੈ, ਉਹਨਾਂ ਕੋਲੋਂ ਵੀ ਪੁੱਛਗਿੱਛ ਹੋਵੇਗੀ ਜਾਂ ਫਿਰ ਨਹੀਂ। ਪਰ ਕਰੋੜਾਂ ਰੁਪਈਆ ਲੋਕਾਂ ਦੀ ਜੇਬ ਦੇ ਵਿੱਚੋਂ ਜਾ ਰਿਹਾ। ਸਰਕਾਰ ਹੁਣ ਇਸ ਮਾਮਲੇ ਤੇ ਕਾਨੂੰਨ ਲੈ ਕੇ ਆ ਰਹੀ ਹੈ। ਦੂਸਰੇ ਪਾਸੇ ਭਾਰਤ ਵਿੱਚ 2.5 ਤੋਂ 3 ਘੰਟੇ ਹਰ ਦਿਨ ਲੋਕ ਮੋਬਾਈਲ ਤੇ ਬਿਤਾ ਰਹੇ ਨੇ। ਤੇ ਕਮਾਲ ਦੀ ਗੱਲ ਇਹਦੇ ਵਿੱਚੋਂ ਇਹ ਹੈ, ਕਮਾਲ ਦੀ ਗੱਲ, ਇਹ ਹੈਰਾਨ ਕਰਦੀ ਗੱਲ ਹੈ ਕਿ ਇਹਦੇ ਵਿੱਚ 2 ਤੋਂ ਲੈ ਕੇ 6 ਸਾਲ ਤੱਕ ਦੇ ਬੱਚੇ ਵੀ ਜਿਹੜੇ 2.5 ਘੰਟੇ ਸਕਰੀਨ ਤੇ ਸਮਾਂ ਬਿਤਾ ਰਹੇ ਆ। ਇਸੇ ਤਰ੍ਹਾਂ ਭਾਰਤ ਵਿੱਚ ਇੱਕ ਨਾਗਰਿਕ 3.5 ਤੋਂ ਲੈ ਕੇ 4 ਘੰਟੇ ਮੋਬਾਈਲ ਫੋਨ ਤੇ ਲੱਗਿਆ ਹੋਇਆ, ਰੀਲਾਂ ਦੀ ਰੇਲ ਬਣਾਈ ਜਾਂਦੇ ਨੇ। ਜੋ ਕੁਝ ਚੱਲਦਾ ਪਿਆ ਇਹ ਗਲਤ ਹੈ। ਸਰਕਾਰ ਥੋੜਾ ਸਖਤੀ ਕਰਨ ਲੱਗੀ ਹੈ, ਆਨਲਾਈਨ ਗੇਮਾਂ ਤੇ ਫੈਂਟੈਂਸੀ ਐਪ ਤੇ ਰੋਕ ਲੱਗਦੀ ਹੈ, ਚੰਗੀ ਗੱਲ ਹੋਵੇਗੀ, ਕਿਉਂਕਿ ਬਹੁਤ ਸਾਰੇ ਮਾਹਰਾਂ ਦਾ, ਬਹੁਤ ਸਾਰੇ ਲੋਕਾਂ ਦਾ ਵੀ ਇਹੀ ਕਹਿਣਾ। ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮੁਫਤ ਅਨਾਜ ਦੀ। ਭਾਰਤ ਸਰਕਾਰ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਜ਼ਰੂਰਤਮੰਦ ਨੇ ਉਹਨਾਂ ਲਈ ਮੁਫਤ ਅਨਾਜ ਦਾ ਐਲਾਨ ਕਰਦੀ ਹਰ ਸਾਲ। 60 ਕਰੋੜ ਤੋਂ 80 ਕਰੋੜ ਲੋਕਾਂ ਨੂੰ ਮੁਫਤ ਅਨਾਜ ਦਿੱਤਾ ਜਾ ਰਿਹਾ ਹੈ।
ਸਰਕਾਰ ਨੇ ਪਿਛਲੇ ਦਿਨੀ ਹੁੱਬ ਕੇ ਕਿਹਾ ਸੀ ਕਿ ਅਸੀਂ 60 ਕਰੋੜ ਤੋਂ 80 ਕਰੋੜ ਲੋਕਾਂ ਤੱਕ ਪਹੁੰਚ ਗਏ ਹਾਂ, ਪਰ ਵਿਚਲੀ ਗੱਲ ਇਹ ਵੀ ਸੀ ਕਿ 20 ਕਰੋੜ ਬੰਦਾ ਗਰੀਬ ਹੋਇਆ, ਜਿਹਦੇ ਵੱਲ ਧਿਆਨ ਨਹੀਂ ਦਿੱਤਾ। ਸਮੇਂ-ਸਮੇਂ ਤੇ ਵੱਖ-ਵੱਖ ਸੂਬਿਆਂ ਵਿੱਚ ਬਹੁਤ ਸਾਰੀਆਂ ਸਰਕਾਰਾਂ ਰਿਓੜੀਆਂ ਵੰਡਦੀਆਂ ਨੇ। ਜਦੋਂ ਵੋਟਾਂ ਨਜ਼ਦੀਕ ਆਉਂਦੀਆਂ ਨੇ, ਸਕੀਮਾਂ ਦੀ ਝੜੀ ਲਾ ਦਿੱਤੀ ਜਾਂਦੀ ਹੈ, ਅਸੀਂ ਤੁਹਾਨੂੰ ਆਹ ਕਰ ਦਿਆਂਗੇ, ਆਹ ਤੁਹਾਡੇ ਲਈ ਸਕੀਮ ਦਾ ਐਲਾਨ ਕਰ ਦਿੱਤਾ, ਲਓ ਜੀ ਸਾਨੂੰ ਇੱਕ ਵਾਰ ਜਿਤਾ ਦਿਓ ਬਸ। ਬਾਅਦ ਦੇ ਵਿੱਚ ਬਹੁਤੀਆਂ ਸਕੀਮਾਂ ਤਾਂ ਲਾਗੂ ਹੁੰਦੀਆਂ ਹੀ ਨਹੀਂ। Punjab, ਉੱਤਰ ਪ੍ਰਦੇਸ਼, ਰਾਜਸਥਾਨ, ਬਿਹਾਰ, ਮੱਧ ਪ੍ਰਦੇਸ਼, ਝਾਰਖੰਡ, ਮਹਾਰਾਸ਼ਟਰ, ਹੋਰ ਵੀ ਕਈ ਸੂਬੇ, ਪੱਛਮੀ ਬੰਗਾਲ ਵਿੱਚ ਵੀ, ਜਿੱਥੇ ਐਲਾਨ ਤਾਂ ਕੀਤੇ ਜਾਂਦੇ ਨੇ, ਪਰ ਕਦੀ ਸਾਰੀਆਂ ਸਕੀਮਾਂ, ਸਾਰੇ ਵਾਅਦੇ ਪੂਰੇ ਹੋਏ ਨਹੀਂ। ਹੁਣ ਜਦੋਂ ਮੁਫਤ ਅਨਾਜ ਦੀ ਗੱਲ ਆਉਂਦੀ ਹੈ, ਕੇਂਦਰ ਸਰਕਾਰ ਨੇ ਐਲਾਨ ਕੀਤਾ ਕਿ 5 ਕਿਲੋ ਕਣਕ ਹਰ ਜੀਅ ਨੂੰ ਅਸੀਂ ਦੇਵਾਂਗੇ। ਜਿਸ ਘਰ ਦੇ ਵਿੱਚ 5 ਜੀਅ ਹੈ, 25 ਕਿਲੋ ਕਣਕ ਉਹਨੂੰ ਮਿਲਦੀ ਹੈ, ਦਾਲਾਂ ਵੀ ਮਿਲਦੀਆਂ ਨੇ। ਪਰ ਸਵਾਲ ਇਹ ਉੱਠਦਾ ਪਿਆ ਕਿ ਜਿਹੜੇ ਲੋਕ ਜ਼ਰੂਰਤਮੰਦ ਨੇ, ਕੀ ਉਹਨਾਂ ਤੱਕ ਇਹ ਸਕੀਮ ਪਹੁੰਚ ਰਹੀ ਹੈ? ਪਿਛਲੇ ਦਿਨੀ ਚਰਚਾ ਚੱਲੀ, ਭਾਰਤ ਵਿੱਚ ਬਹੁਤ ਸਾਰੇ ਅਜਿਹੇ ਲੋਕ ਨੇ, Punjab ਦੇ ਵਿੱਚ ਵੀ, ਸਿਆਸੀ ਰੰਜਿਸ਼ ਦੇ ਕਰਕੇ ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਗਏ, ਮੁਫਤ ਅਨਾਜ ਉਹਨਾਂ ਤੱਕ ਪਹੁੰਚਦਾ ਹੀ ਨਹੀਂ। ਤੇ ਕਈ ਰਸੂਖਵਾਨ ਬੰਦੇ ਜਿਨ੍ਹਾਂ ਦੀਆਂ ਜ਼ਮੀਨਾਂ ਵੀ ਹੈ, ਜਿਨ੍ਹਾਂ ਦੇ ਪਾਸਪੋਰਟ ਬਣਿਆ ਤੇ ਸੁੱਖ ਨਾਲ ਬਾਹਰਲਾ ਗੇੜਾ ਵੀ ਲਾਏ ਹੈ, ਤੇ ਇਹਨਾਂ ਦੇ ਵਿੱਚੋਂ ਕਈ ਉਹ ਵੀ ਹੈ ਜਿਹੜੇ ਸਰਕਾਰੀ ਨੌਕਰੀ ਕਰਦੇ ਆ। ਤੇ ਕਮਾਲ ਦੀ ਗੱਲ ਇਹ ਹੈ, ਕਈ ਸ਼ਖਸ ਉਹ ਜਿਨ੍ਹਾਂ ਨੇ ਆਪਣੀਆਂ ਨਿੱਜੀ ਕੰਪਨੀਆਂ ਖੋਲ੍ਹੀਆਂ ਤੇ ਉਹਦੇ ਡਾਇਰੈਕਟਰ ਆ, ਉਹਨਾਂ ਦੇ ਘਰ ਵੀ ਮੁਫਤ ਅਨਾਜ ਜਾਂਦਾ ਪਿਆ। ਰੌਲਾ ਉਸ ਵੇਲੇ ਵੀ ਪਿਆ Punjab ਦੇ ਵਿੱਚ ਜਦੋਂ ਇੱਕ ਅਧਿਆਪਕ ਜੋੜਾ ਲਗਜ਼ਰੀ ਗੱਡੀ ਦੇ ਵਿੱਚ ਡਿੱਗੀ ਖੋਲ੍ਹ ਕੇ ਦੇ ਵਿੱਚ ਕਣਕ ਰੱਖਦਾ ਸੀ, ਉਹਦੀ ਵੀਡੀਓ ਵਾਇਰਲ ਹੋ ਗਈ, ਰੌਲਾ ਪਿਆ। Punjab ਦੇ ਵਿੱਚ ਕਈ ਕੇਸ ਇਸ ਤਰ੍ਹਾਂ ਦੇ ਸਾਹਮਣੇ ਆਏ ਨੇ। ਅੱਜ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ, ਭਾਵੇਂ ਉਹ ਜਿਹੜੀ ਮਰਜ਼ੀ ਜਾਤ ਨਾਲ ਸੰਬੰਧਿਤ ਹੋਣ, ਕਿਉਂਕਿ ਜਾਤਾਂ ਵਿੱਚ ਅਸੀਂ ਬਹੁਤਾ ਯਕੀਨ ਕਰਦੇ ਨਹੀਂ, ਪਰ ਫਿਰ ਵੀ ਆਰਥਿਕ ਤੌਰ ਤੇ ਭਾਵੇਂ ਕਮਜ਼ੋਰ ਹੈ ਤੇ ਚਾਹੇ ਆਰਥਿਕ ਤੌਰ ਤੇ ਮਜ਼ਬੂਤ ਹੈ, ਬਹੁਤ ਸਾਰੇ ਲੋਕ ਨੇ ਜਿਹੜੇ ਮੁਫਤ ਅਨਾਜ ਲੈ ਰਹੇ ਨੇ। ਹੁਣ ਕੇਂਦਰ ਸਰਕਾਰ ਨੇ 30 ਸਤੰਬਰ ਤੱਕ ਦਾ ਸਮਾਂ ਦਿੱਤਾ ਕਿ Punjab ਦੇ ਵਿੱਚ 11 ਲੱਖ ਲਾਭਪਾਤਰੀ ਨੇ ਜਿਨ੍ਹਾਂ ਦਾ ਚੰਗੇ ਤਰੀਕੇ ਨਾਲ ਗੁਜ਼ਾਰਾ ਹੁੰਦਾ, ਪਰ ਉਹ ਫਿਰ ਵੀ ਮੁਫਤ ਅਨਾਜ ਲੈ ਰਹੇ ਆ। 11 ਲੱਖ ਲਾਭਪਾਤਰੀ, ਇਹਨਾਂ ਦਾ ਨਾਂ ਕੱਟਣ ਲਈ ਕਹਿ ਤਾ। ਹੁਣ 11 ਲੱਖ ਨਾਮ ਥੋੜ੍ਹਾ ਥੋੜ੍ਹੀ ਹੁੰਦਾ, ਜਦੋਂ ਇਹਨੂੰ ਕੱਟਣਾ, ਇਹਦੇ ਵਿੱਚ ਕਈ ਸੋਧਾਂ ਵੀ ਹੋਣੀਆਂ ਨੇ ਤੇ ਕਈਆਂ ਨੇ ਇਹਦੇ ਵਿੱਚ ਵਿਦੇਸ਼ ਗਏ ਸੀਗੇ, ਇਹ ਵੀ ਚਰਚਾ ਹੁਣ ਸਾਹਮਣੇ ਆ ਗਈ ਹੈ, ਉਹ ਵੀ ਜਾਣਕਾਰੀ ਆਣੀ ਹੈ। ਕੇਂਦਰੀ ਖੁਰਾਕ ਮੰਤਰਾਲੇ ਨੇ ਸਮੁੱਚੇ ਮੁਲਕ ਦੇ ਵਿੱਚ ਇਹ ਜਿਹੜੀ ਸਕੀਮ ਚੱਲਦੀ ਹੈ ਇਹਦਾ ਰਿਵਿਊ ਕਰਨ ਲਈ ਕਿਹਾ। ਬਿਹਾਰ ਹੋਵੇ ਚਾਹੇ ਉੱਤਰ ਪ੍ਰਦੇਸ਼, ਇੱਥੇ ਵੀ ਬਹੁਤ ਸਾਰੀਆਂ ਗੜਬੜੀਆਂ ਸਾਹਮਣੇ ਆਈਆਂ ਨੇ। ਹੁਣ ਕਮਾਲ ਦੀ ਗੱਲ ਇਹ ਹੈ, ਇਹਨਾਂ ਵਿੱਚੋਂ ਜਿਹੜੇ ਲੋਕਾਂ ਦੇ ਰਾਸ਼ਨ ਕਾਰਡ ਕੱਟੇ ਗਏ ਆ ਉਹ ਵਾਕਈ ਜ਼ਰੂਰਤਮੰਦ ਸੀ, ਤੇ ਜਿਹੜੇ ਹੁਣ ਰਾਸ਼ਨ ਲੈ ਰਹੇ ਆ ਉਹ ਠੀਕ ਹੈ, ਉਹਨਾਂ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਹੁੰਦਾ। ਇਸੇ ਤਰ੍ਹਾਂ ਉੱਤਰ ਪ੍ਰਦੇਸ਼ ਦੀ ਗੱਲ ਕਰੀਏ, ਉੱਤਰ ਪ੍ਰਦੇਸ਼ ਵਿੱਚ ਵੀ ਇਹ ਸਕੀਮ ਚੱਲਦੀ ਹੈ, ਪਰ ਉੱਥੇ ਇਸ ਤੋਂ ਵੀ ਉੱਪਰਲੀਆਂ ਕਮਾਲਾਂ ਨੇ, ਕਿਉਂਕਿ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਹਮੇਸ਼ਾ ਦਾਅਵਾ ਕਰਦੇ ਸਾਡੇ ਸੂਬੇ ਵਿੱਚ ਤਾਂ ਕੁਝ ਗਲਤ ਹੁੰਦਾ ਹੀ ਨਹੀਂ। ਔਰਤਾਂ ਦੀ ਸੁਰੱਖਿਆ ਦੇ ਬਾਰੇ ਸਵਾਲ ਉੱਠਦੇ ਆ, ਬਲਾਤਕਾਰ ਦੀਆਂ ਘਟਨਾਵਾਂ ਯੂਪੀ ਦੇ ਵਿੱਚ ਵੱਧ ਹੁੰਦੀਆਂ ਨੇ।
ਕੁੱਟਮਾਰ ਦੀਆਂ, ਘਰੇਲੂ ਕੁੱਟਮਾਰ ਦੀਆਂ ਘਟਨਾਵਾਂ ਉੱਤਰ ਪ੍ਰਦੇਸ਼ ਤੋਂ ਵੱਧ ਆਉਂਦੀਆਂ ਨੇ। ਅੱਜ ਖਬਰ ਆਈ ਹੈ ਕਿ 71,000 ਸੁਹਾਗਣਾਂ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਵਿਧਵਾ ਐਲਾਨ ਕੇ ਤੇ ਇਸ ਸਕੀਮ ਦਾ ਲਾਭ ਲਿਆ। ਹੁਣ ਦੱਸੋ, ਚੰਗੇ ਭਲੇ ਘਰ ਹੈ, ਬੱਚੇ ਆ, ਸਿਰ ਤੇ ਸਾਈਂ ਬੈਠਾ, ਪਰ ਉਹਨੂੰ ਕਾਗਜ਼ਾਂ ਵਿੱਚ ਮਰਿਆ ਦਿਖਾ ਕੇ ਤੇ ਉੱਥੇ ਰਾਸ਼ਨ ਯੋਜਨਾ ਵਿੱਚ ਜਿਹੜਾ ਘਪਲਾ ਕੀਤਾ ਗਿਆ, ਵੈਰੀਫਿਕੇਸ਼ਨ ਹੋਈ ਤਾਂ ਉਹ ਖਬਰ ਸਾਹਮਣੇ ਆ ਗਈ ਹੈ ਕਿ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਭਾਰਤ ਦੇ ਵੱਖ-ਵੱਖ ਸੂਬਿਆਂ ਵਿੱਚ ਅਸੀਂ ਫਿਰ ਕਹਿੰਦੇ ਹਾਂ ਇਹ ਕੰਮ ਹੋ ਸਕਦਾ ਚੱਲਦਾ ਹੋਵੇ। ਮੱਧ ਪ੍ਰਦੇਸ਼ ਤੋਂ ਵੀ ਖਬਰਾਂ ਸੀ ਕੁਝ ਦਿਨ ਪਹਿਲਾਂ, ਹਰਿਆਣੇ ਤੋਂ ਵੀ ਖਬਰਾਂ ਆਈਆਂ, ਉੱਥੇ ਵੀ ਕਈ ਰਾਸ਼ਨ ਕਾਰਡ ਕੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਕੰਮ ਔਖਾ ਹੋ ਸਕਦਾ। ਸਰਕਾਰ ਨੂੰ ਚਾਹੀਦਾ ਵੈਰੀਫਿਕੇਸ਼ਨ ਕੀਤੀ ਜਾਵੇ। ਭਾਰਤੀ ਜਨਤਾ ਪਾਰਟੀ ਹੋਵੇ, ਚਾਹੇ ਆਮ ਆਦਮੀ ਪਾਰਟੀ, ਚਾਹੇ ਕਾਂਗਰਸ, ਚਾਹੇ ਕੋਈ ਹੋਰ ਸਿਆਸੀ ਧਿਰ ਜਿਹੜੀ ਇਸ ਮਾਮਲੇ ਤੇ ਸਿਆਸਤ ਕਰ ਰਹੀ ਹੈ, ਉਹਨਾਂ ਨੂੰ ਵੀ ਸਿਆਸਤ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਸਿਆਸਤ ਦੀ ਗੱਲ ਕਰੀਏ ਤੇ ਸਿਆਸਤ ਵਿੱਚ ਕੁਰਸੀ ਬਹੁਤ ਪਿਆਰੀ ਹੁੰਦੀ ਹੈ। ਇਹ ਕੁਰਸੀ ਦਾ ਚੰਦਰਾ ਮੂੰਹ ਆ ਜਿਹੜਾ ਜਾਂਦਾ ਨਹੀਂ। ਆ ਕੁਝ ਸਮਾਂ ਪਹਿਲਾਂ ਜਦੋਂ 15 ਅਕਤੂਬਰ ਨੂੰ ਸਰਪੰਚੀ ਲਈ ਵੋਟਾਂ ਪਈਆਂ ਤਾਂ ਖਬਰ ਆ ਗਈ ਇੱਕ ਪਿੰਡ ਤੋਂ ਕਿ ਭਾਈ ਉੱਥੇ ਜਿਹੜੀ ਸਰਪੰਚ ਬੀਬੀ ਜਿੱਤੀ ਆ ਉਹ ਵਿਦੇਸ਼ ਤੋਂ ਆਈ ਹੈ ਤੇ ਕਾਗਜ਼ ਜਦੋਂ ਭਰੇ ਗਏ ਸੀ ਉਹ ਇੱਥੇ ਸੀ ਨਹੀਂ, ਵਿਦੇਸ਼ ਵਿੱਚ ਬੈਠ ਕੇ ਹੀ ਉਹਨੇ ਕਾਗਜ਼ ਉਹਦੇ ਘਰ ਵਾਲਿਆਂ ਨੇ ਸਾਰੇ ਤਿਆਰ ਕਰਾ ਲਏ। ਇਹ ਤਾਂ ਸ਼ਰੇਆਮ ਧੋਖਾ ਕੀਤਾ ਗਿਆ। ਧੋਖਾ ਕੀ ਸੀ ਅਸਲ ਦੇ ਵਿੱਚ ਕਿ ਉਸ ਬੀਬੀ ਦੀ ਜਗ੍ਹਾ ਤੇ ਕੋਈ ਹੋਰ ਬੀਬੀ ਖੜੀ ਕਰਕੇ ਦਸਤਖਤ ਵੀ ਉਹਦੇ ਕਰ ਦਿੱਤੇ ਗਏ ਤੇ ਜਿਹੜੇ ਅਫਸਰ ਉੱਥੇ ਬੈਠੇ ਸੀ ਉਹ ਕੀ ਕਰਦੇ ਸੀ? ਕਿਸੇ ਨੇ ਧਿਆਨ ਕਿਉਂ ਨਹੀਂ ਦਿੱਤਾ ਕਿ ਇੱਥੇ ਵੀ ਕੁਝ ਪਹਿਲਾਂ ਹੀ ਘਪਲਾ ਹੋ ਗਿਆ, ਕੁਝ ਕਾਗਜ਼ੀ ਨੋਟ ਚੜ੍ਹ ਗਏ ਸੀ ਜਾਂ ਕੀ ਕਾਰਨ ਸੀਗਾ? ਇਹਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਜਿਹੜੀ ਖਬਰ ਸਾਹਮਣੇ ਆਈ ਹੈ, ਮੋਗੇ ਦਾ ਪਿੰਡ ਪੈਂਦਾ ਚੁੱਗਾ ਖੁਰਦ, ਜਿੱਥੋਂ ਦੀ ਇਹ ਖਬਰ ਹੈ, ਉੱਥੋਂ ਬੀਬੀ ਜਿਹੜੀ ਸਰਪੰਚ ਚੁਣੀ ਗਈ ਉਹਦੀ ਸਰਪੰਚੀ ਨੂੰ ਰੱਦ ਕਰ ਦਿੱਤਾ ਗਿਆ। ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਸੀ ਉਹਨੇ ਦੋਸ਼ ਲਗਾਇਆ ਕਿ ਭਾਈ ਜਦੋਂ ਚੋਣਾਂ ਹੋਈਆਂ 15 ਤਰੀਕ ਨੂੰ ਤੇ ਉਸ ਤੋਂ ਕੁਝ ਕੁ ਦਿਨ ਪਹਿਲਾਂ ਇਹ ਬੀਬੀ ਵਿਦੇਸ਼ ਤੋਂ ਆਈ ਹੈ। 3 ਅਕਤੂਬਰ ਨੂੰ ਇਸ ਬੀਬੀ ਦੇ ਵਿਦੇਸ਼ ਤੋਂ ਆਉਣ ਦੇ ਚਰਚੇ ਆ, 3 ਅਕਤੂਬਰ 2024 ਨੂੰ, ਜਦਕਿ 15 ਅਕਤੂਬਰ 2024 ਨੂੰ ਸਰਪੰਚਾਂ ਲਈ ਵੋਟਾਂ ਪਈਆਂ ਸੀ। ਤੇ ਬਾਅਦ ਦੇ ਵਿੱਚ ਇੱਕ ਗੱਲ ਹੋਰ ਸਾਹਮਣੇ ਆਈ, ਇਹ ਗੱਲ ਕੋਈ ਮੰਨਣ ਨੂੰ ਤਿਆਰ ਨਹੀਂ, ਪਰ ਉਸ ਸ਼ਖਸ ਨੇ ਪਰਮਪਾਲ ਜਿਹਨੇ ਐਸਐਸਪੀ ਨੂੰ ਲਿਖਤੀ ਸ਼ਿਕਾਇਤ ਕੀਤੀ ਸੀ, ਉਹਨੇ ਇੱਕ ਇੱਕ ਸਬੂਤ ਨਾਲ ਲਗਾਇਆ, ਜਿੱਥੇ ਯਾਤਰਾ ਕੀਤੀ, ਜਿੱਥੇ ਬੀਬੀ ਇਹ ਰਹਿ ਰਹੀ ਸੀ, ਉਹ ਸਾਰੀਆਂ ਤਸਵੀਰਾਂ ਦੇ ਨਾਲ ਹੋਰ ਵੀ ਕਈ ਸਬੂਤ ਨੱਥੀ ਕੀਤੇ ਗਏ, ਜਿਸ ਤੋਂ ਬਾਅਦ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਫਰਜ਼ੀ ਡਾਕੂਮੈਂਟ ਦੇ ਆਧਾਰ ਤੇ ਜਿਹੜੀ ਨਾਮਕਰਨ ਦੀ ਪ੍ਰਕਿਰਿਆ ਸੀ ਉਹ ਕੀਤੀ ਗਈ। ਵਿਦੇਸ਼ ਤੋਂ ਆ ਕੇ ਭਾਵੇਂ ਸਰਪੰਚੀ ਲੜੀ, ਜਿੱਤੀ ਵੀ ਬੀਬੀ, ਪਰ ਕਾਗਜ਼ ਜਦੋਂ ਭਰੇ ਗਏ ਉਸ ਵੇਲੇ ਉਹ ਇੱਥੇ ਨਹੀਂ ਸੀ, ਜਿਹਦੇ ਕਰਕੇ 6 ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਆਪਣੇ ਆਪ ਦੇ ਵਿੱਚ ਇਹ ਹੈਰਾਨ ਕਰਦਾ ਮਾਮਲਾ ਤੇ ਇੱਕ ਹੋਰ ਬਹੁਤ ਹੈਰਾਨ ਕਰਦਾ।
ਕਿਉਂਕਿ ਅਸੀਂ ਪਿਛਲੇ ਹਫਤੇ ਖਬਰ ਕੀਤੀ ਸੀ, ਹਰਿਆਣੇ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਹੋਈਆਂ, EVM ਦੀ ਜਦੋਂ ਦੁਬਾਰਾ ਗਿਣਤੀ ਕੀਤੀ ਗਈ ਤੇ ਜਿਹੜਾ ਹਾਰਿਆ ਸਰਪੰਚ ਸੀ ਉਹਨੂੰ ਜੇਤੂ ਕਰਾਰ ਦਿੱਤਾ ਗਿਆ। ਕਿਉਂ? ਕਿਉਂਕਿ ਉਹ ਜਿੱਤਿਆ ਸੀ, ਉਹਨੂੰ ਸ਼ੱਕ ਸੀ ਕਿ ਭਾਈ ਮੇਰੀਆਂ ਇੰਨੀਆਂ ਕੁ ਵੋਟਾਂ ਨੇ। ਜਦੋਂ ਉਹਨੇ ਕੰਪਲੇਂਟ ਕੀਤੀ ਤਾਂ ਬਾਅਦ ਦੇ ਵਿੱਚ ਸਰਕਾਰੀ ਦਫ਼ਤਰ 'ਚ ਬਹਿ ਕੇ ਦੁਬਾਰਾ ਗਿਣਤੀ ਕੀਤੀ, ਉਹ ਬੰਦਾ ਜੇਤੂ ਕਰਾਰ ਦਿੱਤਾ ਗਿਆ। ਇਸੇ ਤਰ੍ਹਾਂ ਦਾ ਮਾਮਲਾ ਹੁਣ ਸਮਾਣੇ ਤੋਂ ਵੀ ਸਾਹਮਣੇ ਆਇਆ, ਆਸਮਾਨਪੁਰ ਤੋਂ, ਜਿੱਥੇ ਇੱਕ ਸ਼ਖਸ ਨੂੰ ਸ਼ੱਕ ਸੀ ਕਿ ਭਾਈ ਸਰਪੰਚੀ ਤਾਂ ਉਹਨੇ ਜਿੱਤੀ ਆ, ਪਰ ਗੜਬੜੀ ਕਿਤੇ ਨਾ ਕਿਤੇ ਹੋਈ ਹੈ। 8 ਮਹੀਨੇ ਦੀ ਕਾਨੂੰਨੀ ਲੜਾਈ ਲੜੀ, 10 ਮਹੀਨੇ ਬਾਅਦ ਇਹ ਫੈਸਲਾ ਆਇਆ ਤੇ ਉਸ ਸ਼ਖਸ ਨੇ ਅੱਜ ਸਰਪੰਚੀ ਚੋਣ ਜਿੱਤ ਲਈ ਆ। 240 ਵੋਟਾਂ ਇੱਕ ਧਿਰ ਨੂੰ ਸੀਗੀਆਂ, ਲਖਵਿੰਦਰ ਸਿੰਘ ਨੂੰ, ਤੇ ਦੂਸਰਾ ਸੀ ਗੁਰਜੰਟ ਸਿੰਘ, ਉਹਨੂੰ ਵੀ 240 ਵੋਟਾਂ ਪਈਆਂ। ਪਰ ਇਸ ਗੱਲ ਤੇ ਪਹਿਲਾਂ 2 ਵੋਟਾਂ ਤੇ ਜਿੱਤ ਹਾਸਲ ਗੁਰਜੰਟ ਸਿੰਘ ਨੇ ਕੀਤੀ ਸੀ। ਜਦੋਂ ਇਹਦੀ ਸ਼ਿਕਾਇਤ ਕੀਤੀ ਗਈ, 8-9 ਮਹੀਨੇ ਦੀ ਕਾਨੂੰਨੀ ਲੜਾਈ ਲੜੀ ਗਈ, ਤਾਂ ਮਾਮਲਾ ਅਦਾਲਤ ਵਿੱਚ ਪਹੁੰਚਿਆ। ਗੱਲ ਇੱਥੇ ਨਿਬੜੀ ਕਿ ਕਾਊਂਟਿੰਗ ਦੁਬਾਰਾ ਕੀਤੀ ਜਾਵੇ। ਜਦੋਂ ਕਾਊਂਟਿੰਗ ਦੁਬਾਰਾ ਹੁੰਦੀ ਹੈ ਤਾਂ ਜਿਹੜਾ ਗੁਰਜੰਟ ਸਿੰਘ ਸੀ ਉਹ ਹਾਰ ਗਿਆ, ਜਿਹੜਾ ਬੰਦਾ ਹਾਰਿਆ ਸੀ ਉਹ ਜਿੱਤ ਗਿਆ। ਜਿੱਤਿਆ ਨਹੀਂ ਸੀ ਦਰਅਸਲ, 240 240 ਵੋਟਾਂ ਤੇ ਆ ਕੇ ਕੰਮ ਰੁਕ ਗਿਆ। ਫਿਰ ਫੈਸਲਾ ਕੀਤਾ ਗਿਆ ਕਿ ਹੁਣ ਮੈਚ ਤਾਂ ਟਾਈ ਹੋ ਗਿਆ ਇੱਕ ਹਿਸਾਬ ਦਾ, ਤੇ ਇੱਥੇ ਟੌਸ ਪਾਈ ਜਾਵੇ, ਯਾਨੀ ਕਿ ਪਰਚੀ ਕੱਢੀ ਜਾਵੇ। ਗੁਰਦੁਆਰਾ ਸਾਹਿਬ ਤੋਂ ਗ੍ਰੰਥੀ ਸਿੰਘ ਨੂੰ ਬੁਲਾਇਆ ਗਿਆ, ਡੱਬੇ ਤੇ ਸਭ ਦੀਆਂ ਨਜ਼ਰਾਂ ਟਿਕ ਗਈਆਂ, ਪਰਚੀ ਵਿੱਚ ਰੱਖ ਦਿੱਤੀ ਗਈ। ਪਰਚੀਆਂ ਰੱਖ ਕੇ ਇਹਦੇ ਵਿੱਚੋਂ ਇੱਕ ਪਰਚੀ ਜਦੋਂ ਕੱਢੀ ਗਈ ਤਾਂ ਉਹ ਨਾਮ ਜਿਹੜਾ ਸੀਗਾ ਉਹ ਬਾਅਦ ਦੇ ਵਿੱਚ ਲਖਵਿੰਦਰ ਸਿੰਘ ਦਾ ਸਾਹਮਣੇ ਆਇਆ। ਹੁਣ ਲਖਵਿੰਦਰ ਸਿੰਘ ਜਦੋਂ ਜਿੱਤਿਆ, ਬਹੁਤ ਸਾਰੇ ਲੋਕਾਂ ਨੇ ਢੋਲ ਵਜਾਇਆ, ਸਵਾਗਤ ਕੀਤਾ, ਕਰਨਾ ਵੀ ਸੀ। ਪਰ ਸਵਾਲ ਇਹ ਉੱਠਦਾ ਪਿਆ ਕਿ ਪਹਿਲਾਂ ਕਿਵੇਂ ਇਹ ਐਲਾਨ ਦਿੱਤਾ ਗਿਆ ਕਿ ਭਾਈ ਦੂਸਰੀ ਧਿਰ ਜਿੱਤਦੀ ਹੈ, 2 ਵੋਟਾਂ ਕਿੱਥੇ ਗਈਆਂ? ਕਿ ਹੁਣ ਇੱਥੇ ਵੀ ਮਾਮਲਾ ਦਰਜ ਕੀਤਾ ਜਾਵੇਗਾ ਜਾਂ ਫਿਰ ਨਹੀਂ? ਪਰ 10 ਮਹੀਨੇ ਦੇ ਸੰਘਰਸ਼ ਤੋਂ ਬਾਅਦ ਇਹ ਜਿਹੜੀ ਚੋਣ ਜਿੱਤੀ ਗਈ ਹੈ, ਪਿੰਡ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਜ਼ਰੂਰ ਹੈ। ਜਾਂਦੇ ਜਾਂਦੇ ਗੱਲ ਮੌਸਮ ਦੀ ਕਰਦੇ ਹਾਂ। Punjab ਦੇ ਵਿੱਚ ਮੌਸਮ ਇਸ ਵੇਲੇ ਵੀ ਲੋਕਾਂ ਨੂੰ ਡਰਾ ਰਿਹਾ ਹੈ। ਹੁਸ਼ਿਆਰਪੁਰ, ਫਿਰੋਜ਼ਪੁਰ, ਫਰੀਦਕੋਟ, ਇਸੇ ਤਰ੍ਹਾਂ ਸਰਹੱਦੀ ਇਲਾਕਾ ਪਠਾਨਕੋਟ ਤੇ ਨਾਲ ਗੁਰਦਾਸਪੁਰ, ਅੰਮ੍ਰਿਤਸਰ ਵੀ, ਇੱਥੇ ਮੀਂਹ ਦੀ ਮਾਰ ਜ਼ਿਆਦਾ ਪੈ ਸਕਦੀ ਹੈ। ਪੌਂਗ ਡੈਮ ਤੇ ਭਾਖੜਾ ਡੈਮ ਤੋਂ ਪਾਣੀ ਛੱਡਣ ਦੇ ਕਰਕੇ ਬਹੁਤ ਸਾਰੇ ਲੋਕਾਂ ਵਿੱਚ ਡਰ ਦਾ ਮਾਹੌਲ ਹੈ। ਹਾਲਾਂਕਿ ਕੱਲ ਹਿਮਾਚਲ ਪ੍ਰਦੇਸ਼ ਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਇੱਕ ਅਪੀਲ ਕੀਤੀ ਕਿ ਭਾਈ ਸਾਡੇ ਵੱਲ ਪਾਣੀ ਘੱਟ ਛੱਡਿਆ ਜਾਵੇ, ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ, ਸਾਡੇ ਖੇਤਰ 'ਚ ਕੁਛ ਨੀਵੇਂ ਇਲਾਕੇ ਨੇ ਤੇ ਤੁਸੀਂ ਵੀ ਪਾਣੀ ਛੱਡਦੇ ਹੋ, ਸਾਡਾ ਨੁਕਸਾਨ ਹੋ ਸਕਦਾ ਹੈ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਉਹ ਜਿਹੜੀ ਅਪੀਲ ਹੈ ਰੱਦ ਕਰ ਦਿੱਤੀ ਹੈ, ਕਹਿ ਕੇ ਕਿ ਜੋ ਪ੍ਰੋਟੋਕਾਲ ਪਹਿਲਾਂ ਬਣਿਆ ਅਸੀਂ ਉਸੇ ਆਧਾਰ ਤੇ ਹੀ ਚੱਲਾਂਗੇ। ਦੂਸਰੇ ਪਾਸੇ ਹਿਮਾਚਲ ਪ੍ਰਦੇਸ਼ ਵਿੱਚ ਜਦੋਂ ਮੀਂਹ ਪੈਣਾ, Punjab ਦੀਆਂ ਡੈਮਾਂ ਵਿੱਚ ਪਾਣੀ ਅਚਾਨਕ ਭਰਨਾ, ਜਿਹਦੇ ਕਰਕੇ ਫਲੱਡ ਗੇਟ ਖੋਲ੍ਹਣ ਦੀ ਤਿਆਰੀ ਹੋਰ ਕੀਤੀ ਜਾ ਰਹੀ ਹੈ, ਪੈ ਵੀ ਸਕਦੀ ਹੈ ਜ਼ਰੂਰਤ। ਹੁਣ ਵੀ ਪੌਂਗ ਡੈਮ ਦਾ ਪਾਣੀ ਵੱਧ ਗਿਆ, ਰਣਜੀਤ ਸਾਗਰ ਡੈਮ ਦਾ ਪਾਣੀ ਵੱਧ ਗਿਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹਨਾਂ ਨੇ ਵੀ ਕਿਹਾ ਕਿ ਭਾਖੜਾ 'ਚ ਪਾਣੀ ਵਧਿਆ, ਇਹਦੇ ਕਰਕੇ 4 ਫਲੱਡ ਗੇਟ ਖੋਲ੍ਹੇ ਗਏ। ਕੱਲ੍ਹ ਖਬਰਾਂ ਆ ਗਈਆਂ 6 ਫਲੱਡ ਗੇਟ ਖੋਲ੍ਹੇ ਗਏ। ਇਹਦੀ ਮਾਰ ਪੌਂਗ ਡੈਮ ਦੀ ਤੇ ਭਾਖੜਾ ਦੀ ਹੁਸ਼ਿਆਰਪੁਰ ਤੇ ਵੀ ਪੈ ਸਕਦੀ ਹੈ। ਅੱਜ ਫਾਜ਼ਿਲਕਾ ਤੇ ਨਾਲ ਸੁਲਤਾਨਪੁਰ ਲੋਧੀ ਦੇ 16 ਪਿੰਡ ਜਿਹੜੇ ਇਸ ਦੀ ਲਪੇਟ ਦੇ ਵਿੱਚ ਨੇ। ਅਸੀਂ ਸੁੱਖ ਮੰਗਦੇ ਹਾਂ ਸਾਰਾ ਕੁਝ ਠੀਕ ਰਹੇ। ਬਹੁਤ ਸਾਰੀਆਂ ਨਿੱਜੀ ਸੰਸਥਾਵਾਂ ਜਿਹੜੀਆਂ NDRF ਦੀਆਂ ਟੀਮਾਂ ਦੇ ਨਾਲ ਲੱਗੀਆਂ ਹੋਈਆਂ ਨੇ ਲੋਕਾਂ ਤੱਕ ਰਾਹਤ ਪਹੁੰਚਾਉਣ ਦੇ ਲਈ ਤੇ ਉਹਨਾਂ ਨੂੰ ਸਹੀ ਥਾਂ ਤੇ ਲਿਜਾਣ ਦੇ ਲਈ ਕੋਸ਼ਿਸ਼ਾਂ ਅਜੇ ਵੀ ਕੀਤੀਆਂ ਜਾ ਰਹੀਆਂ ਨੇ, ਪਰ ਆਉਂਦੇ ਦਿਨਾਂ ਨੂੰ ਮੌਸਮ Punjab ਦਾ ਵਿਗੜਨਾ ਹੈ। ਅੱਜ ਕਈ ਥਾਵਾਂ ਤੇ ਧੁੱਪ ਨਿਕਲੀ ਸੀ, ਪਰ ਆਉਂਦੇ ਦਿਨਾਂ ਨੂੰ ਖਾਸ ਤੌਰ ਤੇ ਕੱਲ੍ਹ ਤੇ 24 ਤੇ 25 ਤਰੀਕ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਮੀਂਹ ਪੈਣ ਕਰਕੇ Punjab ਦੇ ਹਾਲਾਤ ਇੱਕ ਵਾਰ ਫਿਰ ਤੋਂ ਵਿਗੜ ਸਕਦੇ ਆ। ਸੋ ਦੇਖਦੇ ਹਾਂ ਭਾਈ, ਅਸੀਂ ਸੁੱਖ ਮੰਗਦੇ ਸਾਰਾ ਕੁਝ ਠੀਕ ਰਹੇ, ਪਰ ਲੱਗਦਾ ਪਿਆ ਸਥਿਤੀ ਕਿਸੇ ਵੇਲੇ ਵੀ ਖਰਾਬ ਹੋ ਸਕਦੀ ਹੈ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ, ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਜੇਕਰ ਤੁਹਾਡਾ ਕੋਈ ਸੁਝਾਅ ਤੇ ਟਿੱਪਣੀ ਸਾਂਝੀ ਕਰਿਓ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।